ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ? ਗੁੱਡ ਮਾਰਨਿੰਗ ਸਾਰਿਆਂ ਨੂੰ, ਸਵੇਰ ਦੀ ਸਤਿ ਸ਼੍ਰੀ ਅਕਾਲ। ਅੱਛਾ, ਅੱਜ ਜਿਹੜੀ ਹੁਣ ਮੈਂ ਵੀਡੀਓ ਤੁਹਾਨੂੰ ਬਣਾਉਣ ਜਾ ਰਿਹਾ ਹਾਂ, ਸਿੰਪਲ ਜਿਹੀ ਹੈ, ਕੋਈ ਜ਼ਿਆਦਾ ਕੋਈ ਗੰਭੀਰ ਵਿਸ਼ੇ 'ਤੇ ਨਹੀਂ ਹੈਗੀ। ਮੇਨ ਗੱਲ ਇਹ ਹੈ ਵੀ ਮੈਂ australia ਬਾਰੇ ਗੱਲ ਕਰਾਂਗਾ। ਜਿੱਦਾਂ ਅੱਜ ਕੱਲ੍ਹ ਸੁਣਿਆ ਵੀ ਬੱਚੇ ਬਾਹਰ ਜਾਂਦੇ ਆ ਤਾਂ ਉਹਨਾਂ ਨੂੰ ਕੰਮ ਨਹੀਂ ਮਿਲਦਾ, ਕਹਿੰਦੇ ਕਈ ਕਈ ਮਹੀਨੇ ਕੰਮ ਨਹੀਂ ਮਿਲਦਾ ਅਤੇ ਔਖੇ ਹੈ, ਮਾਂ ਬਾਪ ਵੀ ਉਹਨਾਂ ਦੇ ਇੱਥੇ ਔਖੇ ਹੁੰਦੇ। ਦੇਖੋ, ਮੈਂ ਜਦ ਗਿਆ ਸੀਗਾ ਨਾ australia, ਕੰਮ ਸਾਨੂੰ ਵੀ ਨਹੀਂ ਸੀ ਮਿਲਿਆ। ਅਸਲ ਦੇ ਵਿੱਚ ਜਦ ਬੰਦਾ ਪਹਿਲਾਂ ਪਹਿਲਾਂ ਜਾਂਦਾ ਹੈ ਨਾ, ਕੁਛ ਬਹੁਤ ਚੀਜ਼ਾਂ ਦੀ ਲੋੜ ਹੁੰਦੀ ਆ ਬਾਹਰ ਕੰਮ ਦੀ, ਰੈਫਰੈਂਸ, ਐਕਸਪੀਰੀਅੰਸ ਜਾਂ ਤੁਹਾਡਾ ਕੋਈ ਕਿਆ ਸਕਿੱਲ ਹੈ। ਸਕਿੱਲ ਸਾਡੇ ਕੋਲ ਵੀ ਕੋਈ ਨਹੀਂ ਸੀਗਾ। ਹਾਂ, ਅਸੀਂ ਨਾ ਇੱਕ ਕੰਮ ਕੀਤਾ ਸੀਗਾ, ਘਰੋਂ ਜਦ ਗਏ ਸੀ ਸਾਡੇ ਕੋਲ ਉਸ ਟਾਈਮ ਹਜ਼ਾਰ ਹਜ਼ਾਰ ਡਾਲਰ ਸੀਗਾ। ਇੱਕ ਉਹਨਾਂ ਦਿਨਾਂ 'ਚ ਖਰਚੇ ਵੀ ਬਹੁਤੇ ਨਹੀਂ ਸੀ ਹੁੰਦੇ। ਅਸੀਂ ਤਕਰੀਬਨ 5-6 ਮਹੀਨੇ ਸਰਵਾਈਵ ਕਰ ਗਏ ਸੀਗੇ, ਕਿਉਂਕਿ ਇੱਕ ਸਰਵਾਈਵ ਕਰਨ ਦਾ ਹੋਰ ਤਰੀਕਾ ਹੈ, ਤੁਸੀਂ ਜਿਹੜੇ ਗਰੁੱਪ 'ਚ ਰਹਿੰਦੇ ਹੋ ਨਾ 5-6 ਜਣਿਆਂ ਦੇ, ਫਿਰ ਸਰਵਾਈਵ ਵਧੀਆ ਕਰ ਜਾਓਗੇ। ਅਸੀਂ 5-6 ਜਣਿਆਂ ਦਾ ਗਰੁੱਪ ਸੀਗਾ ਅਤੇ ਸਾਰਿਆਂ 'ਚ ਇੱਕ ਗੱਲ ਹੋਰ ਹੈ, ਏਕਤਾ ਬਹੁਤ ਸੀਗੀ, ਇੱਕ ਦੂਜੇ ਦੀ ਹੈਲਪ ਕਰਦੇ ਸੀਗੇ। ਕੰਮ ਤਾਂ ਚਲੋ ਜਿਹਨੂੰ ਨਹੀਂ ਵੀ ਮਿਲਿਆ ਜਾਂ ਮਿਲਿਆ, ਇੱਕ ਦੂਜੇ ਦੀ ਹੈਲਪ ਕਰਦੇ ਸੀ। ਖਾਣ ਪੀਣ ਦਾ ਕੋਈ ਪ੍ਰੋਬਲਮ ਨਹੀਂ ਸੀ, ਰਹਿਣ ਦੀ ਕੋਈ ਪ੍ਰੋਬਲਮ ਨਹੀਂ ਸੀ, ਵਧੀਆ ਖਾਂਦੇ ਪੀਂਦੇ ਸੀ, ਖਾਂਦੇ ਵੈਜੀਟੇਰੀਅਨ ਹੀ ਸੀਗੇ ਅਤੇ ਮਤਲਬ ਬਹੁਤ ਬਚਾ ਕੇ ਪੈਸੇ ਇੱਦਾਂ ਕਰਦੇ ਸੀਗੇ। ਇੱਕ ਹੋਰ ਉਸ ਟਾਈਮ ਪੈਸੇ ਸਾਨੂੰ ਬਚਾਉਣ ਦਾ ਸਭ ਤੋਂ ਬੜਾ ਸਾਧਨ ਸੀਗਾ, ਟਰਾਂਸਪੋਰਟ ਸਾਡੀ ਫਰੀ 'ਚ ਹੀ ਸੀਗੀ। ਫਰੀ ਕਿੱਦਾਂ? ਮੈਂ ਤੁਹਾਨੂੰ ਪਹਿਲਾਂ ਵੀ ਅੱਗੇ ਵੀ ਪੁਰਾਣੀਆਂ ਵੀਡੀਓ 'ਚ ਦੱਸਿਆ ਸੀਗਾ ਵੀ ਇੱਕ ਸਕਰੈਚ ਟਿਕਟ ਆਉਂਦੀ ਹੁੰਦੀ ਸੀਗੀ ਰੇਲਵੇ ਦੀ ਉਸ ਜ਼ਮਾਨੇ 'ਚ। ਉਸ ਜ਼ਮਾਨੇ 'ਚ ਇੱਦਾਂ ਗੇਟ ਜਿਹੇ ਨਹੀਂ ਸੀ ਹੁੰਦੇ ਜਿਹੜੀ ਵੀ ਇੱਦਾਂ ਆਪਣਾ ਜਿਹੜੀ ਟਿਕਟ ਹੈ ਉਹ ਇੱਦਾਂ ਸਕੈਨ ਕਰਨੀ ਤਾਂ ਉਹ ਗੇਟ ਖੁੱਲ੍ਹਣਾ ਤਾਂ ਅੰਦਰ ਵੜ ਹੁੰਦਾ ਸੀਗਾ। ਉਸ ਟਾਈਮ ਨਹੀਂ ਸੀਗਾ। ਉਸ ਟਾਈਮ ਫਿਰ ਸਕਰੈਚ ਟਿਕਟ ਹੁੰਦੀ ਸੀ, ਅਸੀਂ ਸਕਰੈਚ ਟਿਕਟ ਹੱਥ 'ਚ ਹੀ ਰੱਖੀ ਦੀ ਹੁੰਦੀ ਸੀ। ਜੇ ਚੈੱਕਰ ਚੜ੍ਹਿਆ, ਅਸੀਂ ਉਸ ਡੇਟ ਟਾਈਮ 'ਤੇ ਨਾ ਸਕਰੈਚ ਕਰ ਲੈਣੀ ਅਤੇ ਉਹ ਦਿਖਾਲ ਦੇਣੀ। ਉਹ ਕਈ ਵਾਰੀ ਮਹੀਨਾ ਮਹੀਨਾ ਉਹ ਸਕਰੈਚ ਹੀ ਨਹੀਂ ਸੀ ਹੁੰਦੀ, ਉਹ $5 'ਚ ਹੀ ਬੰਦਾ ਮਹੀਨਾ ਕੱਟ ਲੈਂਦਾ ਹੁੰਦਾ ਸੀ। ਇੱਦਾਂ ਪੈਸੇ ਬਚ ਜਾਂਦੇ ਹੁੰਦੇ ਸੀ। ਅਤੇ ਸਾਡੇ ਨਾਲ ਦਿਆਂ ਨੂੰ ਕੰਮ ਮਿਲਿਆ ਸੀ, ਇੱਕ ਦੋ ਨੂੰ ਟੁੱਟਵਾਂ ਟੁੱਟਵਾਂ ਕੰਮ ਮਿਲਣਾ ਸ਼ੁਰੂ ਹੋ ਗਿਆ ਡਿਸ਼ ਵਾਸ਼ਰ ਦਾ। ਅਤੇ ਮੇਰੇ ਨਾਲ ਜਿਹੜਾ ਮੇਰਾ ਜ਼ਿਆਦਾ ਕਰੀਬ ਸੀਗਾ ਨਾਗਰਾ ਸਾਹਿਬ, ਅਮਰੀਕਾ 'ਚ ਹੁਣ ਇਸ ਟਾਈਮ, ਉਹ ਬਸ ਮੈਨੂੰ ਕਹਿੰਦੇ ਵੀ ਅਸੀਂ ਨਾ ਭਾਂਡੇ ਮਾਂਜਣ ਵਾਲਾ ਕੰਮ ਨਹੀਂ ਕਰਨਾ। ਚਲੋ ਹੋ ਸਕਦਾ ਮੇਰੀ ਇਹ ਗਲਤੀ ਹੋਏਗੀ, ਕਿਉਂਕਿ ਇਨਸਾਨ ਗਲਤੀਆਂ ਤੋਂ ਹੀ ਇੱਥੇ ਪਹੁੰਚਦਾ ਹੈ, ਗਲਤੀਆਂ ਕਰੂੰਗਾ। ਕਹਿੰਦਾ ਅਸੀਂ ਭਾਂਡੇ ਨਹੀਂ ਮਾਂਜਣੇ, ਔਖੇ ਤੋਂ ਔਖਾ ਕੰਮ ਕਰ ਲਾਂਗੇ, ਹੋਰ ਲੱਭੀ ਜਾਵਾਂਗੇ ਕੰਮ, ਪਰ ਭਾਂਡੇ ਨਹੀਂ ਮਾਂਜਣੇ।
ਅਤੇ ਸਾਡੇ 'ਚੋਂ ਇੱਕ ਦੋ ਬੰਦੇ ਡਿਸ਼ ਵਾਸ਼ਰ ਦਾ ਕਰਦੇ ਸੀ, ਪਰ ਪੈਸੇ ਉਹਨਾਂ ਦਾ ਗੁਜ਼ਾਰਾ ਹੋ ਰਿਹਾ ਸੀਗਾ। ਕੁਛ ਜੋ ਕੁਛ ਵੀ ਮਿਲਦਾ ਸੀ, $50, $70 ਉਹ ਲੈ ਕੇ ਆਉਂਦੇ ਸੀਗੇ। ਜਦੋਂ ਟੁੱਟਵਾਂ ਕੰਮ 2 ਦਿਨ ਮਿਲ ਗਿਆ ਕਿਸੇ ਰੈਸਟੋਰੈਂਟ 'ਚ, ਕਿਸੇ ਤਰ੍ਹਾਂ ਵੀ, ਦੋ ਤਿੰਨ ਜਣੇ ਇਹ ਕਰਦੇ ਸੀਗੇ ਕੰਮ। ਕੁਛ ਨੂੰ ਨਹੀਂ ਮਿਲਿਆ ਸੀ। ਅਸੀਂ ਪੰਜ ਜਾਂ ਛੇ ਜਣੇ ਸੀਗੇ। ਜਿੱਥੇ ਅਸੀਂ ਰਹਿੰਦੇ ਸੀਗੇ ਉੱਥੇ ਦਾ ਕਿਰਾਇਆ ਤਾਂ ਹੁਣ ਦੱਸਾਂ ਤੁਸੀਂ ਕਹਿਣਾ ਯਾਰ ਬਹੁਤ ਚੀਪ ਹੈ। ਸਿਰਫ $550 ਅਸੀਂ ਇੱਕ ਮਹੀਨੇ ਦਾ ਦਿੰਦੇ ਹੁੰਦੇ ਸੀ। ਤਕਰੀਬ ਉਹ ਸੀਗਾ ਦੋ ਬੈੱਡਰੂਮ ਵਾਲਾ, ਦੋ ਬੈੱਡਰੂਮ ਇੱਕ ਲੌਬੀ ਸੀਗੀ, ਇੱਦਾਂ ਸੀਗਾ ਵੀ ਦੋ ਬੈੱਡਰੂਮ ਦੇ ਵਿੱਚ ਅਲੱਗ-ਅਲੱਗ ਨੇ ਵੰਡ ਲਿਆ ਸੀ, ਲੌਬੀ 'ਚ ਵੀ ਸੁੱਤੇ ਹੁੰਦੇ ਸੀਗੇ। ਜਿੱਦਾਂ ਅੱਜ ਕੱਲ੍ਹ ਕਹਿੰਦੇ ਉਹ ਬੇਸਮੈਂਟਾਂ 'ਚ ਰਹਿੰਦੇ ਆ ਨਾ, ਇੱਦਾਂ ਬੇਸ ਬੂਸਮੈਂਟਾਂ australia 'ਚ ਹੈ ਨਹੀਂ। ਉਸ ਟਾਈਮ ਤਾਂ ਸੀਗੀਆਂ ਨਹੀਂ, ਹੁਣ ਪਤਾ ਨਹੀਂ ਹੋਣਗੀਆਂ, ਵੱਖਰੀ ਗੱਲ ਹੈ। ਅਤੇ ਬਾਅਦ ਵਿੱਚ ਸਾਨੂੰ ਕੰਮ ਮਿਲਿਆ ਸੀ, ਤੁਹਾਨੂੰ ਦੱਸਿਆ ਸੀ ਮੈਂ ਕਿੱਥੇ ਕਿੱਥੇ ਕੰਮ ਕੀਤਾ, ਮੈਂ ਪੂਰੀ ਆਪਣੀਆਂ ਵੀਡੀਓ ਪਾਈਆਂ ਹੋਈਆਂ। ਅਤੇ ਇਹ ਗਲਤੀ ਹੋ ਸਕਦੀ ਹੈ ਸਾਡੀ, ਕੋਈ ਕੰਮ ਮਾੜਾ ਨਹੀਂ ਹੁੰਦਾ। ਮੈਂ ਹੁਣ ਇਹ ਕਹੂੰਗਾ ਵੀ ਕੋਈ ਕੰਮ ਮਾੜਾ ਨਹੀਂ ਹੁੰਦਾ, ਚਾਹੇ ਉਹ ਡਿਸ਼ ਵਾਸ਼ਰ ਦਾ ਹੈ, ਤੁਸੀਂ ਮਿਹਨਤ ਕਰਦੇ ਆ, ਇੱਥੋਂ ਹੀ ਬੰਦਾ ਸਟਾਰਟ ਹੁੰਦਾ। ਅਸਲ ਦੇ ਵਿੱਚ ਬਾਹਰ ਦਾ ਦੇਸ਼ ਹੁੰਦਾ ਹੀ ਸੰਘਰਸ਼, ਸੰਘਰਸ਼, ਸਟਰਗਲ, ਉਹਦੇ 'ਤੇ ਹੀ ਤੁਹਾਡਾ ਤਾਂ ਡਿਪੈਂਡ ਕਰਦਾ। ਤੁਸੀਂ ਜਾਂਦੇ ਹੋਏ ਕਿੰਨਾ ਸਟਰਗਲ ਕਰਦੇ ਆ, ਉਨੇ ਅੱਗੇ ਤੁਸੀਂ ਵਧੀਆ ਕਾਮਯਾਬ ਹੋਵੋਗੇ। ਇਹੀ ਹੈ ਜ਼ਿੰਦਗੀ, ਇੱਕ ਸਟਰਗਲ ਹੈ। ਕਿਉਂਕਿ ਜ਼ਿੰਦਗੀ ਦੇ ਉਹੀ ਪਲ ਹੁੰਦੇ ਆ, ਮਤਲਬ 20 ਤੋਂ 40 ਸਾਲ ਤੱਕ ਬੰਦੇ ਨੂੰ ਸਟਰਗਲ ਕਰਨੀ ਹੀ ਪੈਂਦੀ ਹੈ। ਉਸ ਤੋਂ ਬਾਅਦ ਫਿਰ ਜਦੋਂ ਜਿੱਦਾਂ ਅੱਗੇ ਜਾਂਦਾ ਰਹਿੰਦਾ ਬੰਦਾ ਤਾਂ ਤਰੱਕੀ ਹੁੰਦੀ ਰਹਿੰਦੀ ਹੈ। ਇਹ ਡਿਪੈਂਡ ਕਰਦਾ ਉਹ ਕੰਮ ਉਹਨੇ ਕਿਹੜਾ ਚੂਜ਼ ਕੀਤਾ ਹੈ। ਅਤੇ ਜ਼ਿੰਦਗੀ 'ਚ ਸਫਲ ਹੋਣ ਲਈ ਇਹ ਜ਼ਰੂਰੀ ਹੈ 20 ਤੋਂ 40 ਸਾਲ ਦੀ ਉਮਰ ਦੇ ਵਿੱਚ ਜ਼ੋਰ ਨਾਲ ਕੰਮ ਕਰਨਾ। ਤੁਹਾਨੂੰ ਆਪਣੀਆਂ ਸਾਰੀਆਂ ਰੀਝਾਂ, ਆਪਣੀਆਂ ਇੱਛਾਵਾਂ ਸਾਰੀਆਂ ਮਾਰਨੀਆਂ ਪੈਂਦੀਆਂ ਆ, ਮਨ ਮਾਰ ਕੇ ਕੰਮ ਕਰਨਾ ਪੈਂਦਾ ਹੈ। ਸੋ ਜਿਹੜੇ ਨਵੇਂ ਜਾਂਦੇ ਆ ਨਾ, ਉਹ ਦੁਖੀ ਨਾ ਹੋਇਓ, ਕੰਮ ਮਿਲ ਜਾਣਾ ਹੈ। ਤੁਹਾਨੂੰ ਸਬਰ ਅਤੇ ਧੀਰਜ ਇਹ ਰੱਖਣਾ ਪੈਣਾ ਹੈ, ਕੋਸ਼ਿਸ਼ ਜ਼ਰੂਰ ਕਰਨੀ ਪੈਣੀ ਹੈ। ਜਿੱਦਾਂ ਦਾ ਪਹਿਲਾਂ ਮਿਲਦਾ ਕਰੋ, ਫਿਰ ਹੌਲੀ ਹੌਲੀ ਬੰਦਾ ਆਪਣੇ ਆਪ ਹੋ ਜਾਂਦਾ, ਸੈਟਿੰਗ ਹੋ ਜਾਂਦੀ। ਜਦ ਪੈਸੇ ਆਉਣੇ ਸ਼ੁਰੂ ਹੋ ਜਾਂਦੇ ਆ, ਫਿਰ ਥੋੜ੍ਹੀ ਥੋੜ੍ਹੀ ਸੈਟਿੰਗ ਹੋਣੀ ਸ਼ੁਰੂ ਹੋ ਜਾਂਦੀ ਹੈ। ਅਸਲ ਦੇ ਵਿੱਚ ਮੈਂ ਤੁਹਾਨੂੰ ਦੱਸ ਦਿੰਦਾ ਵੀ ਗੱਲ ਕਿਆ ਸੀਗੀ। ਅਸੀਂ ਕਾਹਤੇ ਉਹ ਮੇਰੇ ਨਾਲ ਦਾ ਦੋਸਤ ਕਹਿੰਦਾ ਅਸੀਂ ਭਾਂਡੇ ਨਹੀਂ ਮਾਂਜਣੇ, ਡਿਸ਼ ਵਾਸ਼ਿੰਗ ਦਾ ਨਹੀਂ ਕਰਨਾ। ਅਸੀਂ ਕਰਜ਼ਾ ਚੱਕ ਕੇ ਨਹੀਂ ਗਏ ਸੀ ਦੋ ਜਣੇ, ਅਸੀਂ ਠੀਕ ਸੀਗੇ ਘਰੋਂ। ਜਿਹੜੇ ਵਿਚਾਰੇ ਜਿਹੜੇ ਪਿੱਛੋਂ ਹੀ 10-10 ਲੱਖ ਦਾ, 12-12 ਲੱਖ ਦਾ ਕਰਜ਼ਾ ਚੱਕ ਕੇ ਗਏ ਹੁੰਦੇ ਆ, ਉਹਨਾਂ ਨੂੰ ਹਰੇਕ ਕੰਮ ਕਰਨਾ ਪੈਂਦਾ ਹੈ। ਇਹ ਕੌੜੀ ਸੱਚਾਈ ਹੈ।
ਸੋ ਇੰਨੀ ਕੁ ਵੀਡੀਓ ਸੀਗੀ, ਜ਼ਿਆਦਾ ਲੰਬੀ ਵੀਡੀਓ ਨਹੀਂ। ਮੇਰੇ ਦਿਮਾਗ 'ਚ ਇਹ ਗੱਲ ਆਈ ਸੀ, ਮੈਂ ਕਿਹਾ ਛੋਟੀ ਜਿਹੀ ਵੀਡੀਓ ਬਣਾਉਂਦੇ ਹਾਂ ਅਤੇ ਤੁਹਾਡੇ ਨਾਲ ਗੱਲ ਕਰਦੇ ਹਾਂ। ਠੀਕ ਹੈ, ਮਿਲਦੇ ਹਾਂ ਅਗਲੀ ਵੀਡੀਓ 'ਚ ਕਿਸੇ। ਹੁਣ ਮੈਂ ਵਿਸ਼ੇ 'ਤੇ ਆਊਂਗਾ ਅਗਲਾ, ਮੈਂ ਕੋਈ ਇੱਕ ਦੋ ਵਿਸ਼ੇ ਹੈ, ਮੈਂ ਉਹਨਾਂ 'ਤੇ ਗੱਲ ਕਰੂੰਗਾ। ਠੀਕ ਹੈ ਜੀ, ਅਤੇ ਮੇਰੀ ਪੁਰਾਣੀ ਵੀਡੀਓ ਜ਼ਰੂਰ ਦੇਖਿਓ, ਮੈਂ ਇੱਕ ਦੋ ਬਹੁਤ ਵਧੀਆ ਢੰਗ 'ਤੇ ਵਿਸ਼ਿਆਂ 'ਤੇ ਪਾਈਆਂ ਆ। ਇੱਕ ਤਾਂ ਪਾਈ ਆ ਵੀ ਪੈਸਾ ਖੁਸ਼ੀ ਖਰੀਦ ਸਕਦਾ ਕਿ ਨਹੀਂ ਖਰੀਦ ਸਕਦਾ, ਇੱਕ ਪੈਸੇ ਦਾ ਇਤਿਹਾਸ, ਇੱਕ ਜ਼ਿੰਦਗੀ ਦੀਆਂ 5 ਲਗਜ਼ਰੀ ਚੀਜ਼ਾਂ। ਇਹ ਵੀਡੀਓ ਜ਼ਰੂਰ ਦੇਖਿਓ, ਸ਼ੇਅਰ ਜ਼ਰੂਰ ਕਰਿਓ। ਠੀਕ ਹੈ ਜੀ, ਮਿਲਦੇ ਹਾਂ ਅਗਲੀ ਵੀਡੀਓ 'ਚ, ਰੱਬ ਰਾਖਾ।